ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ Hansali ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਘਟਨਾ ਸਾਂਝੀ ਕਰਨ ਲੱਗੇ ਹਾਂ। ਇਹ ਘਟਨਾਵਾਂ ਆਪ ਜੀ ਨੂੰ ਦੱਸਣ ਦਾ ਜਾਂ ਸਾਂਝੀਆਂ ਕਰਨ ਦਾ ਮਕਸਦ ਸਿਰਫ ਇੱਕੋ ਹੀ ਹੈ, ਉਹਨਾਂ ਵਰਗੀ ਕਮਾਈ ਤਾਂ ਚਲੋ ਆਪਾਂ ਨਹੀਂ ਕਰ ਸਕਦੇ, ਕਿਨਕਾ ਮਾਤਰ ਹੀ ਆਪਾਂ ਉਹਨਾਂ ਦੀ ਬੰਦਗੀ ਦਾ ਹਿੱਸਾ ਬਣ ਜਾਈਏ, ਉਨੀ ਬੰਦਗੀ ਸੇਵਾ ਸਿਮਰਨ ਦੇ ਨਾਲ ਜੁੜ ਜਾਈਏ, ਆਪਣਾ ਵੀ ਭਲਾ ਹੋ ਜਾਵੇ ਤੇ ਕਿਸੇ ਹੋਰ ਦਾ ਵੀ। ਸੋ ਆਪਣਾ ਉਦੇਸ਼ ਇੱਕੋ ਹੀ ਹੈ ਜੀ, ਜੁੜਨਾ ਤੇ ਬਾਣੀ ਦੇ ਨਾਲ ਜੋੜਨਾ। ਸੋ ਆਓ ਆਪਾਂ ਅੱਜ ਦੀ ਜੋ ਘਟਨਾ ਹੈ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇੱਕ ਵਾਰੀ ਮਹਾਂਪੁਰਸ਼ਾਂ ਦੇ ਕੋਲ ਇੱਕ ਦੁੱਧ ਵੇਚਣ ਵਾਲਾ ਦੋਧੀ ਆ ਗਿਆ ਅਤੇ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਬਾਬਾ ਜੀ, ਮੇਰੇ ਕੋਲ ਦਸ ਮੱਝਾਂ ਹਨ, ਪਰ ਮੇਰੇ ਕਾਰੋਬਾਰ ਦੇ ਵਿੱਚ ਜੋ ਮੈਂ ਮੱਝਾਂ ਦਾ ਕੰਮ ਕਰਦਾ ਹਾਂ ਦੁੱਧ ਦਾ, ਉਹਦੇ ਵਿੱਚ ਬਰਕਤ ਬਿਲਕੁਲ ਵੀ ਨਹੀਂ। ਖਰਚਾ ਪਾਣੀ ਕੱਢ ਕੇ ਮਹੀਨੇ ਦਾ ਮੈਨੂੰ ਕੁਛ ਵੀ ਨਹੀਂ ਬਚਦਾ। ਤਾਂ ਬਾਬਾ ਜੀ ਤਾਂ ਅੰਤਰਜਾਮੀ ਸਨ, ਜਾਣੀ ਜਾਣ ਸਨ। ਕਹਿੰਦੇ ਭਾਈ ਪਾਠ ਕਰਦਾ ਉਹਨਾਂ? ਕਹਿੰਦਾ ਮਹਾਰਾਜ ਮੈਂ ਅਨਪੜ੍ਹ ਹਾਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਜੇ ਅਨਪੜ੍ਹ ਹਾਂ ਇਹਦਾ ਮਤਲਬ ਰੱਬ ਨੇ ਜ਼ਬਾਨ ਤਾਂ ਦਿੱਤੀ ਹੈ ਨਾ। ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਹੀਂ ਬਾਣੀ ਪੜ੍ਹ ਸਕਦਾ, ਸਤਿਨਾਮ ਵਾਹਿਗੁਰੂ ਤਾਂ ਕਰ ਹੀ ਸਕਦਾ, ਉਹ ਕਿਹੜਾ ਕੋਈ ਡਿਗਰੀ ਲੈਣ ਦੀ ਲੋੜ ਹੁੰਦੀ ਆ। ਕਹਿੰਦਾ ਹਾਂਜੀ ਮਹਾਰਾਜ ਜੀ। ਮਹਾਂਪੁਰਸ਼ ਕਹਿੰਦੇ ਭਾਈ ਕੰਮ ਤੇਰਾ ਚੱਲ ਜੂਗਾ, ਵਾਧਾ ਵੀ ਹੋ ਜੂਗਾ, ਬਰਕਤ ਵੀ ਪੈ ਜੂ, ਸਤਿਗੁਰ ਕਿਰਪਾ ਕਰ ਦੇਣਗੇ, ਪਰ ਇੱਕ ਸ਼ਰਤ ਮੰਨਣੀ ਪੈਣੀ ਹੈ। ਜਦੋਂ ਉਸਨੇ ਸੁਣਿਆ ਵੀ ਮਹਾਂਪੁਰਸ਼ਾਂ ਨੇ ਮੈਨੂੰ ਇਹ ਗੱਲ ਕਹਿਤੀ, ਮੇਰਾ ਕਾਰੋਬਾਰ ਵਧੀਆ ਚੱਲੂਗਾ, ਬਰਕਤ ਵੀ ਪੈ ਜੂ, ਵੀ ਜੇ ਇੰਨੀਆਂ ਗੱਲਾਂ ਮਹਾਂਪੁਰਸ਼ ਕਹਿ ਰਹੇ ਨੇ, ਕਿਉਂ ਨਾ ਆਪਾਂ ਇੱਕ ਗੱਲ ਮਹਾਂਪੁਰਸ਼ਾਂ ਦੀ ਮੰਨ ਲਈਏ। ਹੈ ਬੰਦਾ ਭਾਵਨਾ ਵਾਲਾ ਸੀ ਤੇ ਭਾਵਨਾ ਵਾਲੇ ਹੀ ਗੱਲ ਮੰਨਦੇ ਹਨ ਤੇ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ। ਬਾਕੀ ਜਿਹੜੇ ਨਹੀਂ ਮੰਨਦੇ ਉਹ ਫਿਰ ਕਦੇ ਇੱਧਰ ਕਦੇ ਉੱਧਰ, ਆਪਾਂ ਅਕਸਰ ਦੇਖਦੇ ਹੀ ਹਾਂ।
ਮਹਾਂਪੁਰਸ਼ ਕਹਿੰਦੇ, ਭਾਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਚਲਾ ਜਾ, ਆ ਸਿੰਘ ਤੇਰੇ ਨਾਲ ਭੇਜ ਦਿੰਦੇ ਆ, ਇਹਨੂੰ ਆਪਣਾ ਨਾਮ ਦੱਸ ਦੇ, ਇਹ ਤੇਰੀ ਅਰਦਾਸ ਕਰੇਗਾ। ਤੂੰ ਗੁਰੂ ਮਹਾਰਾਜ ਦੇ ਨਾਲ ਵਾਅਦਾ ਕਰਨਾ ਹੈ ਵੀ ਅੱਜ ਤੋਂ ਬਾਅਦ ਦੁੱਧ ਦੇ ਵਿੱਚ ਕਦੇ ਵੀ ਪਾਣੀ ਪਾ ਕੇ ਨਹੀਂ ਵੇਚਣਾ। ਦੂਸਰੀ, ਸਵੇਰੇ ਅੰਮ੍ਰਿਤ ਵੇਲੇ ਕੋਸ਼ਿਸ਼ ਕਰਨੀ ਹੈ, ਦਸ ਮਿੰਟ ਤੋਂ ਸ਼ੁਰੂ ਕਰਨਾ ਹੈ, ਰੋਜ਼ ਸਵਾ ਘੰਟਾ ਮੂਲ ਮੰਤਰ ਦਾ ਪਾਠ ਕਰਨਾ ਹੈ। ਉਹਦੇ ਨਾਲ ਭਾਈ ਕਹਿੰਦੇ ਤੇਰਾ ਲੋਕ ਨਹੀਂ ਪਰਲੋਕ ਵੀ ਸਵਰ ਜੂਗਾ। ਜੇ ਮਨਜ਼ੂਰ ਆ ਭਾਈ ਆ ਸਿੰਘ ਭੇਜ ਦਿੰਦੇ ਆ ਤੇ ਤੇਰੀ ਅਰਦਾਸ ਬੇਨਤੀ ਕਰ ਦੇਣਗੇ। ਕਹਿੰਦਾ ਮਹਾਰਾਜ ਜੀ ਸੱਤ ਵਚਨ। ਇਹ ਕਹਿ ਕੇ ਸਿੰਘ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਦਾ ਨਾਮ ਲੈ ਕੇ ਅਰਦਾਸ ਬੇਨਤੀ ਕਰ ਦਿੱਤੀ ਕਿ ਇਹ ਫਲਾਣਾ ਸਿੰਘ ਹੈ ਜੀ, ਸੱਚੇ ਪਾਤਸ਼ਾਹ ਇਹ ਅੱਜ ਤੋਂ ਬਾਅਦ ਦੁੱਧ ਦੇ ਵਿੱਚ ਪਾਣੀ ਪਾ ਕੇ ਨਹੀਂ ਵੇਚੇਗਾ ਤੇ ਇਹਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਉਹ ਬੰਦਾ ਕਹਿੰਦਾ ਕਿ ਮੈਨੂੰ ਅੰਮ੍ਰਿਤ ਵੇਲੇ ਦਾ ਜ਼ਿਆਦਾ ਨਹੀਂ ਗਿਆਨ ਹੈਗਾ, ਵੀ ਸਿੰਘ ਸਾਹਿਬ ਮੈਨੂੰ ਦੱਸ ਦਿਓ। ਉਹ ਕਹਿੰਦੇ ਭਾਈ ਠੰਡ ਦੇ ਵਿੱਚ ਅੰਮ੍ਰਿਤ ਵੇਲਾ ਘੰਟੇ ਦੋ ਘੰਟੇ ਦਾ ਸਵੇਰੇ ਫਰਕ ਹੁੰਦਾ ਹੈ, ਕਿਉਂਕਿ ਸੂਰਜ ਲੇਟ ਨਿਕਲਦਾ ਹੈ। ਠੰਡ ਦੇ ਵਿੱਚ ਅੰਮ੍ਰਿਤ ਵੇਲਾ ਜਲਦੀ ਹੁੰਦਾ ਹੈ, ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੋਂ ਛੇ ਵਜੇ ਤੱਕ, ਜਦ ਤੱਕ ਸੂਰਜ ਨਹੀਂ ਨਿਕਲਦਾ ਉਸ ਤੋਂ ਪਹਿਲਾਂ ਪਹਿਲਾਂ ਤੂੰ ਮੂਲ ਮੰਤਰ ਦਾ ਜਾਪ ਕਰ ਲਿਆ ਕਰ। ਬਾਕੀ ਮਹਾਂਪੁਰਸ਼ਾਂ ਨੇ ਤੈਨੂੰ ਬਚਨ ਕਰ ਦਿੱਤੇ, ਇਹ ਹੁਣ ਜਾਪ ਸਦਾ ਹੀ ਜਪਦਾ ਰਹੀਂ। ਉਸ ਬੰਦੇ ਨੇ ਅਰਦਾਸ ਤੋਂ ਬਾਅਦ ਇੱਕ ਗੱਲ ਆਪਣੇ ਪੱਲੇ ਬੰਨ੍ਹ ਲਈ ਕਿ ਚਾਹੇ ਮੈਨੂੰ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਘਾਟਾ ਪੈ ਜਾਵੇ, ਪਰ ਮੈਂ ਪਾਣੀ ਨਹੀਂ ਪਾਣਾ ਦੁੱਧ ਦੇ ਵਿੱਚ। ਉਸਨੇ ਆ ਕੇ ਆਪਣੀ ਘਰਵਾਲੀ ਨੂੰ ਵੀ ਦੱਸਿਆ ਕਿ ਬਾਬਾ ਜੀ ਨੇ ਇਹ ਵਚਨ ਕੀਤੇ ਹਨ। ਉਸਨੇ ਇੱਕ ਮਹੀਨਾ, ਦੋ ਮਹੀਨਾ, ਲਗਾਤਾਰ ਤਿੰਨ ਮਹੀਨੇ ਜਦੋਂ ਉਹ ਜਾਪ ਕਰਦਾ ਰਿਹਾ, ਕਿਉਂਕਿ ਕੰਮ ਤਾਂ ਬਾਣੀ ਨੇ ਸਵਾਰਨਾ ਹੁੰਦਾ ਹੈ ਤੇ ਮਹਾਂਪੁਰਸ਼ ਆਪਣੀ ਜਾਮਣੀ ਵਿੱਚ ਪਾ ਦਿੰਦੇ ਹਨ। ਇਹੋ ਜਿਹੀ ਕਿਰਪਾ ਹੋਈ, ਤਿੰਨ ਮਹੀਨੇ ਦੇ ਵਿੱਚ ਉਸ ਦੀਆਂ ਦਸ ਤੋਂ ਵੀਹ ਮੱਝਾਂ ਹੋ ਗਈਆਂ। ਤੇ ਉਹ ਜਿਹੜੇ ਘਰਾਂ ਦੇ ਵਿੱਚ ਦੁੱਧ ਪਾਉਂਦਾ ਸੀ, ਉਹਨੇ ਆਪਣੇ ਸਾਰਿਆਂ ਨੂੰ, ਜਿਹੜੀ ਸੰਗਤ ਕਹਿ ਲਓ ਜਾਂ ਉਹਦੇ ਕਸਟਮਰ ਕਹਿ ਲਓ, ਗਾਹਕ ਕਹਿ ਲਓ, ਉਹ ਕਹਿੰਦਾ ਜੀ ਵੀ ਮੈਂ ਦੇਖੋ ਦੁੱਧ ਇੰਨੇ ਰੁਪਏ ਵੇਚ ਦਾਂਗਾ, ਅੱਗੇ ਮੈਂ ਪਾਣੀ ਪਾਉਂਦਾ ਸੀ, ਮੈਂ ਇਮਾਨਦਾਰੀ ਨਾਲ ਤੁਹਾਨੂੰ ਦੱਸਦਾ, ਪਰ ਮੈਂ ਹੁਣ ਪੰਜ ਰੁਪਏ ਵੱਧ ਲਵਾਂਗਾ।
ਜਿਨ੍ਹਾਂ ਦੇ ਉਹਨੇ ਬਾਨੇ ਲਾਏ ਹੋਏ ਸਨ ਦੁੱਧ ਦੇ, ਸਾਰੇ ਕਹਿੰਦੇ ਭਾਈ ਕੋਈ ਗੱਲ ਨਹੀਂ, ਜੇ ਸਾਨੂੰ ਪਿਓਰ ਚੀਜ਼ ਮਿਲਦੀ ਆ ਤੇ ਪੰਜ ਰੁਪਿਆਂ ਨਾਲ ਕੀ ਫਰਕ ਪੈਂਦਾ, ਤੂੰ ਪੰਜ ਛੱਡ, ਤੂੰ ਚਾਹੇ ਦਸ ਲੈ ਲਿਆ ਕਰ, ਪਰ ਪਾਣੀ ਨਾ ਪਾਈ। ਸਤਿਗੁਰੂ ਨੇ ਇਹੋ ਜਿਹੀ ਬਰਕਤ ਪਾਈ ਤੇ ਤਿੰਨ ਮਹੀਨੇ ਬਾਅਦ ਉਹ ਮਹਾਂਪੁਰਸ਼ਾਂ ਦਾ ਫਿਰ ਪਰਿਵਾਰ ਸਮੇਤ ਸ਼ੁਕਰਾਨਾ ਕਰਨ ਗਿਆ ਕਿ ਸਤਿਗੁਰੂ, ਹਾਲੇ ਤਾਂ ਮੈਨੂੰ ਤਿੰਨ ਮਹੀਨੇ ਹੀ ਹੋਏ ਹਨ ਜਪਦੇ ਨੂੰ, ਹੁਣ ਮੇਰੇ ਅੰਦਰ ਇੰਨੀ ਸੰਤੁਸ਼ਟੀ ਹੈ, ਹੁਣ ਮੈਂ ਆਪ ਨਹੀਂ ਕੰਮ ਕਰਦਾ, ਦੋ ਬੰਦੇ ਮੈਂ ਅੱਗੇ ਰੱਖ ਲਏ ਤੇ ਮੈਂ ਛੋਟੀ ਜਿਹੀ ਡੈਰੀ ਖੋਲ੍ਹੀ ਹੈ, ਉਹਦੇ 'ਤੇ ਮੈਂ ਬੈਠ ਜਾਂਦਾ ਤੇ ਜਿਹੜੇ ਮੇਰੇ ਦੋ ਬੰਦੇ ਨੇ ਇਹ ਸਾਰਾ ਆਪ ਹੀ ਕੰਮ ਕਰਦੇ ਨੇ ਤੇ ਮੈਂ ਆਪ ਦੁੱਧ ਪਾ ਕੇ ਇਹਨਾਂ ਨੂੰ ਦਿੰਦਾ ਆਪਣੇ ਹੱਥੀਂ, ਵੀ ਕੋਈ ਇਹ ਗੜਬੜ ਨਾ ਕਰ ਦੇਣ, ਕਦੇ ਪਾਣੀ ਨਾ ਪਾ ਦੇਣ। ਤੇ ਮਹਾਂਪੁਰਸ਼ੋ ਆਪ ਜੀ ਦੀ ਬਹੁਤ ਕਿਰਪਾ। ਤੇ ਮਹਾਂਪੁਰਸ਼ ਕਹਿੰਦੇ ਭਾਈ ਇਹ ਜਾਪ ਸਦਾ ਹੀ ਕਰਨਾ, ਇਹ ਨਹੀਂ ਵੀ ਤਿੰਨ ਮਹੀਨੇ ਹੋ ਗਏ, ਸਦਾ ਹੀ ਕਰਨਾ, ਇਹਦੇ ਨਾਲ ਤੇਰਾ ਲੋਕ ਤੇ ਪਰਲੋਕ ਸਵਰ ਜਾਏਗਾ। ਇਹ ਬੰਦਾ ਦੇਵੀਗੜ੍ਹ ਵਾਲੀ ਸਾਈਡ ਦਾ ਹੈ ਤੇ ਹੌਲੀ ਹੌਲੀ ਇਸ ਬੰਦੇ ਨੇ ਆਪਣੇ ਮੂੰਹੋਂ ਬਾਬਾ ਜੀ ਨੂੰ ਦੱਸਿਆ ਫਿਰ ਜਦੋਂ, ਕਿਉਂਕਿ ਹੰਸਾਲੀ ਸਾਹਿਬ ਆਉਂਦਾ ਰਿਹਾ ਵੀ ਮਹਾਰਾਜ ਜੀ ਮੈਂ ਅੱਜ ਡੇਢ ਸੌ ਮੱਝਾਂ ਦਾ ਮਾਲਕ ਹਾਂ ਤੇ ਮੇਰੀ ਡੈਰੀ ਦੁਕਾਨ ਮੇਰੀ ਅੱਜ ਸ਼ੋਰੂਮ ਦੇ ਵਿੱਚ ਬਦਲ ਗਈ, ਸਿਰਫ ਇੱਕ ਮਹਾਂਪੁਰਸ਼ਾਂ ਦੇ ਬਚਨਾਂ ਕਰਕੇ ਉਹਨੇ ਜੋ ਬਚਨਾਂ ਦੀ ਕਮਾਈ ਕੀਤੀ ਤੇ ਅੰਮ੍ਰਿਤ ਵੇਲੇ ਨੂੰ ਉਹਨੇ ਸਾਂਭ ਕੇ ਉਸ ਦਾ ਜਾਪ ਕੀਤਾ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਉਹਦੀ ਕਹਿ ਲਓ ਜੋ ਗਰੀਬੀ ਦਾ ਦੌਰ ਸੀ ਜਾਂ ਬਰਕਤ ਨਹੀਂ ਪੈ ਰਹੀ ਸੀ, ਕਾਰੋਬਾਰ ਦੇ ਵਿੱਚ ਬਰਕਤ ਪੈ ਗਈ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ। ਜੇ ਵੀਡੀਓ ਆਪ ਜੀ ਨੂੰ ਵਧੀਆ ਲੱਗੇ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਦੋਸਤਾਂ ਨੂੰ ਮਿੱਤਰਾਂ ਨੂੰ ਅੱਗੇ ਸਾਂਝੀ ਕਰ ਦੇਣਾ, ਕਿਉਂਕਿ ਆਪਣਾ ਇੱਕੋ ਹੀ ਉਦੇਸ਼ ਹੈ ਕਿ ਹੋ ਸਕਦਾ ਹੈ ਇਸ ਦੇ ਨਾਲ ਕੋਈ ਹੋਰ ਜੁੜ ਜਾਵੇ। ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਸੰਗਤ ਜੀ ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।